ਜੀ, ਤਾਂ ਇਹ ਸਾਨੂੰ ਪਤਾ ਹੀ ਹੋਏਗਾ, 17 ਤਰੀਕ ਦੀ ਡੇਟ ਸੀਗੀ। 17 ਤਰੀਕ ਨੂੰ ਮੋਹਾਲੀ ਕੋਰਟ ਤੇ ਸਬਮਿਸ਼ਨ ਆਫ ਚਲਾਨ ਸੀਗਾ, ਜਿਹੜਾ ਚਲਾਨ ਐਕਸੈਪਟ ਹੋ ਗਿਆ ਹੈ। ਹੋਰ 16 ਮਾਰਚ ਨੂੰ ਇਹਨਾਂ ਨੂੰ ਟ੍ਰਾਇਲ ਲਈ ਪੰਜ ਜਿਹੜੇ ਦੋਸ਼ੀ, ਮੇਨ ਦੋਸ਼ੀ ਹਨ, ਉਹਨਾਂ ਨੂੰ ਸਮਨ ਕੀਤਾ ਹੈ ਫॉर ਟ੍ਰਾਇਲ। ਬਾਕੀ ਮੈਂ ਦੋ ਚੀਜ਼ਾਂ ਕਹਿਣਾ ਚਾਹੂੰਗੀ। ਜਿਹੜੇ 109 ਦੀ ਧਾਰਾ ਹੈ, ਜੋ ਏਮਜ਼ ਨੇ ਕਿਹਾ ਹੈ ਕਿ this is not, it was a grievous hurt but dangerous ਨਹੀਂ ਸੀਗੀ। ਬਟ ਸਾਡੇ ਕੋਲ ਤੁਹਾਨੂੰ ਪਤਾ ਹੀ ਹੋਣਾ, ਪਹਿਲੇ ਇੱਕ ਆਪਣੇ ਰਾਜੇਸ਼ ਭਾਰਦਵਾਜ ਸਾਹਿਬ ਦੇ ਆਰਡਰ ਸੀਗੇ ਇੱਕ, ਜਿਸ ਆਰਡਰ ਵਿੱਚ ਲਿਖਿਆ ਗਿਆ ਸੀਗਾ ਕਿ 109 ਨਹੀਂ ਹਟਾਣੀ ਹੈ। ਕਿਉਂ? ਕਿਉਂਕਿ ਐਨੀ ਜਿਹੜਾ ਡੰਡਾ ਜਾਂ ਲਾਠੀ ਅਗਰ ਕੋਈ ਟ੍ਰੇਨਡ ਫੋਰਸ, ਮੀਨਸ ਆਰਮੀ ਜਾਂ ਪੁਲਿਸ ਵਾਲੇ ਜਾਂ ਕੋਈ ਵੀ ਟ੍ਰੇਨਡ ਆਰਗੇਨਾਈਜੇਸ਼ਨ ਯੂਜ਼ ਕਰਦੀ ਹੈ, ਤਾਂ it becomes a lethal weapon, ਕਿਉਂਕਿ ਉਹ ਉਹਨਾਂ ਨੂੰ ਸਿਖਾਇਆ ਜਾਂਦਾ ਹੈ ਕਿ ਡੰਡਾ ਜਾਂ ਸਟਿਕਸ ਨੂੰ ਇਸ ਤਰੀਕੇ ਨਾਲ ਯੂਜ਼ ਕਰਨਾ ਕਿ ਕਿਸੇ ਨੂੰ ਮਾਰਨਾ ਵੀ ਪਏ ਤੇ ਮਾਰਿਆ ਜਾ ਸਕੇ। ਔਰ ਉਹਨਾਂ ਨੇ ਜਿਹੜੇ ਆ ਦੋਸ਼ੀ ਹਨ, ਸਾਰਿਆਂ ਨੇ ਡੰਡੇ ਚੱਕੇ ਹੋਏ ਸੀ। ਉਹ ਉਹਨਾਂ ਦੀ ਇੰਟੈਂਸ਼ਨ ਕਰਨਲ ਸਾਹਿਬ ਤੇ ਉਹਨਾਂ ਦੇ ਬੇਟੇ ਨੂੰ ਮਾਰਨ ਦੀ ਹੀ ਸੀ। ਜਦੋਂ ਉਹ ਜਾਂਦੇ ਹੋਏ, ਜਿਹੜਾ ਇੱਕ ਤੁਸੀਂ ਦੇਖਿਆ ਨਾ ਸਟੇਟਮੈਂਟ ਤੇ, ਇਨਵੈਸਟੀਗੇਸ਼ਨ ਤੇ ਵੀ ਲਿਖਿਆ ਗਿਆ ਹੈ ਕਿ ਉਹਨਾਂ ਨੇ ਇੱਕ ਸਟੇਟਮੈਂਟ ਕਹੀ ਸੀਗੀ, ਜਿਸ ਦਾ ਉਹਨਾਂ ਨੇ ਮੁਆਵਜ਼ਾ ਕੀਤਾ ਹੈ ਕਿ ਇੱਕ ਐਨਕਾਊਂਟਰ ਕਰਕੇ ਆਏ ਹਾਂ ਤੇ ਦੂਜਾ ਕਰ ਰਹੇ ਹਾਂ, ਬਚੋਗੇ ਤੇ ਸਵੇਰੇ I card ਤੇ ਫੋਨ ਲੈ ਜਾਇਓ। ਤੇ that means it is clear intentions of these five people were to kill Colonel ਸਾਹਿਬ ਔਰ ਮੇਰੇ ਬੇਟੇ ਨੂੰ ਮਾਰਨ ਦੀ ਇੰਟੈਂਸ਼ਨ ਸੀਗੀ। ਹੋਰ ਅਸੀਂ ਕੋਰਟ ਤੇ ਇਸ ਚੀਜ਼ ਨੂੰ ਲੈ ਕੇ ਲੜਾਂਗੇ। ਮਾਈ ਲਾਇਰ ਹਰਿੰਦਰਪਾਲ ਵਰਮਾ ਜੀ, ਪ੍ਰੀਤਿੰਦਰ ਜੀ, ਦੀਪਿੰਦਰ ਵਿਰਕ ਕੇਸ ਟ੍ਰਾਇਲਸ ਤੇ ਅਗੇਨ ਫॉर ਇਹ ਧਾਰਾ ਲਈ ਲੜਨਗੇ। ਜਿਹੜੇ ਪੁਰਾਣੇ ਆਰਡਰਸ ਹਨ, ਉਹਨਾਂ ਨੂੰ ਲੈ ਕੇ ਅਸੀਂ ਅਪੀਲ ਕਰਾਂਗੇ ਕੋਰਟ 'ਚ ਕਿ 109 ਧਾਰਾ ਨਹੀਂ ਹਟਣੀ ਚਾਹੀਦੀ। ਕਿਉਂ? ਕਿਉਂਕਿ ਇਹ ਡੰਡਾ ਜਿਹੜਾ ਸੀ, ਉਹ ਇਸ ਤਰੀਕੇ ਨਾਲ ਯੂਜ਼ ਕੀਤਾ ਗਿਆ ਸੀ ਕਿ ਇਹ ਲੀਥਲ ਵੈਪਨ ਸੀਗਾ।
ਮੈਮ, ਜਿਹੜਾ ਕੱਲ CBI court ਨੇ ਫੈਸਲਾ ਦਿੱਤਾ ਹੈ, ਉਹਦੇ ਵਿੱਚ ਆਪਾਂ ਇਹ ਕਹਿ ਸਕਦੇ ਕਿ ਚਲਾਨ ਪੇਸ਼ ਹੋਣ ਤੋਂ ਬਾਅਦ ਕਾਰਵਾਈ ਸ਼ੁਰੂ ਹੋ ਚੁੱਕੀ ਹੈ, ਪਰ ਤੁਹਾਡੀ ਹੁਣ ਜਿਹੜੀ ਲੜਾਈ ਹੈ ਉਹ ਇਹ ਹੈ ਕਿ ਜਿਹੜੀ 109 ਦੀ ਧਾਰਾ ਨੂੰ ਰੋਕਿਆ ਗਿਆ, ਉਹਨੂੰ ਵੀ ਇਸ ਕੇਸ ਦੇ ਵਿੱਚ ਸ਼ਾਮਲ ਕੀਤਾ ਜਾਵੇ।
ਜੀ ਬਿਲਕੁਲ, ਸਾਡੀ ਲੜਾਈ ਅਸੀਂ we are very this thing, ਅਜੇ ਸਾਡੇ ਕੋਲ ਚਲਾਨ ਦੀ ਕਾਪੀ 2-3 ਦਿਨਾਂ ਤੇ ਮਿਲ ਜਾਏਗੀ, ਅਸੀਂ ਅਪਲਾਈ ਕਰ ਦਿੱਤੀ ਹੈ। ਬਾਕੀ ਦੂਜੀ ਗੱਲ ਇਹ ਹੈ ਕਿ ਜਿਹੜੀ ਧਾਰਾ ਹੈ ਨਾ, ਉਹ ਤੇ ਅਸੀਂ ਲੜਾਂਗੇ ਹੀ ਕੋਰਟ ਤੇ, ਸਾਡੇ ਵਕੀਲ ਸਾਹਿਬ ਲੜਨਗੇ ਕਿ ਕਿਹੜੀ ਧਾਰਾ ਜਿਹੜੀਆਂ ਹੋਰ ਐਡ ਹੋਣੀ ਚਾਹੀਦੀਆਂ ਨੇ ਜਾਂ ਜਿਹੜੀ ਐਡ ਨਹੀਂ ਹੋਈਆਂ ਜਾਂ ਉਹਨਾਂ ਨੇ ਡਾਇਲਿਊਟ ਕਰ ਦਿੱਤੀਆਂ। ਬਟ ਗੱਲ ਇਹ ਹੈ ਕਿ ਸਭ ਤੋਂ ਵੱਡੀ ਰਾਹਤ ਇਹ ਹੈ ਕਿ ਪੰਜੋਂ ਦੋਸ਼ੀ ਅਕਿਊਜ਼ਡ ਐਜ਼ FIR ਤੇ ਜੋ ਸੀਗਾ, ਅਕਿਊਜ਼ ਹੋ ਕੇ ਚਲਾਨ ਪੇਸ਼ ਹੋ ਗਿਆ ਹੋਰ ਉਹਨਾਂ ਨੂੰ ਸਮਨ ਕਰ ਦਿੱਤਾ ਗਿਆ ਫॉर ਟ੍ਰਾਇਲ। ਜਦੋਂ ਇਹਨਾਂ ਨੂੰ ਸਮਨ ਕਰ ਦਿੱਤਾ ਗਿਆ ਟ੍ਰਾਇਲ ਲਈ, ਮਤਲਬ ਇਹਨਾਂ ਨੂੰ ਹੁਣ ਆਪਣੇ ਹੁਣ ਭੱਜਣ ਦੇ ਦਿਨ ਜਿਹੜੇ ਪਹਿਲੇ ਇੱਧਰ ਭੱਜੇ, ਉੱਧਰ ਭੱਜੇ। ਮਗਰ ਅੱਜ ਵੀ ਮੈਨੂੰ ਇਹ ਚੀਜ਼ ਨਹੀਂ ਸਮਝ ਆਉਂਦੀ ਕਿ ਪੰਜਾਬ ਪੁਲਿਸ ਜਿਹੜੇ ਅਧਿਕਾਰੀ ਹਨ ਗੌਰਵ ਯਾਦਵ ਜੀ, ਉਹਨਾਂ ਨੂੰ ਮੈਂ ਇੱਕ ਕੁਐਸਚਨ ਕਰਨਾ ਚਾਹੁੰਦੀ ਹਾਂ from public and from my personal side ਕਿ 5 ਮਹੀਨੇ ਤੁਹਾਡੇ ਪੰਜ ਦੋਸ਼ੀ ਭੱਜੇ ਰਹੇ, ਫਰਾਰ ਸੀਗੇ 5 ਮੰਥਸ, ਸਰਕਾਰੀ ਕੁਆਟਰਸ ਅੱਜ ਵੀ ਉਹਨਾਂ ਨੇ ਆਕਿਊਪਾਈ ਕੀਤੇ ਹੋਏ ਨੇ, ਸਸਪੈਂਡਡ ਹੈਗੇ ਨੇ, ਪਟਿਆਲਾ ਡਿਸਟ੍ਰਿਕਟ ਤੇ ਪੋਸਟਡ ਨਹੀਂ ਹਨ, ਬਟ ਉਹਨਾਂ ਨੇ ਆਪਣੇ ਕੁਆਟਰਸ ਅਜੇ ਤੱਕ ਪਟਿਆਲਾ ਰੱਖੇ ਹੋਏ ਨੇ, ਤੇ ਇਸ ਦਾ ਕੀ ਜਵਾਬ ਹੈ? Punjab DGP is law and order ਦੇ ਹੈਡ ਹੈਗੇ ਨੇ ਪੂਰੇ ਪੰਜਾਬ ਦੇ। He is answerable to public ਕਿ how are these police suspended police officer ਜਿਹੜੇ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਪੋਸਟਡ ਹਨ, ਉਹਨਾਂ ਨੇ ਪਟਿਆਲਾ ਤੇ ਅੱਜ ਤੱਕ ਆਪਣੇ ਮਕਾਨ ਕਿੱਦਾਂ ਰੱਖੇ ਹੋਏ ਨੇ? ਹੋਰ ਦੂਜੀ ਗੱਲ, ਜਦੋਂ 5 ਮਹੀਨੇ ਇਹ ਭੱਜੇ ਹੋਏ ਸੀਗੇ, ਜਿਹੜੇ ਕਰਨਲ ਸਾਹਿਬ ਦੀ ਜਿਹੜੀ ਇਹਨਾਂ ਨੇ ਕੋਰਟ ਆਫ ਇਨਕੁਆਇਰੀ ਕੀਤੀ ਸੀ ਆਪਣੀ, ਉਸ ਵਿੱਚ ਇਹਨਾਂ ਨੂੰ ਸਜ਼ਾ ਦਿੱਤੀ 3 ਸਾਲ ਦੀ, ਡਿਮੋਸ਼ਨ ਔਰ ਪ੍ਰਮੋਸ਼ਨ ਨਹੀਂ ਹੈ, ਹੋਰ ਇਹਨਾਂ ਨੂੰ ਪੇ ਫਾਈਨ ਸਭ ਕੁਝ ਦਿੱਤਾ, ਉਹ ਵਰੁਣ ਜੀ ਨੇ ਦਿੱਤਾ ਸੀਗਾ, and I'm very thankful to Varun ji and Arpit Shukla ji ਜੋ ਪੁਲਿਸ ਦੇ, ਉਹਨਾਂ ਨੇ ਬਹੁਤ ਮੇਰੀ ਹੈਲਪ ਕੀਤੀ। ਬਟ ਮੈਂ ਫਿਰ ਵੀ ਡੀਜੀਪੀ ਗੌਰਵ ਯਾਦਵ ਨੂੰ ਇਹ ਪੁੱਛਣਾ ਚਾਹਾਂਗੀ, ਅਗਰ 5 ਮਹੀਨੇ ਤੁਹਾਡੇ ਪੰਜਾਬ ਪੁਲਿਸ ਦੇ 500 ਅਧਿਕਾਰੀ ਭੱਜ ਜਾਣ, ਘਰ ਬੈਠ ਜਾਣ, ਹੋਰ ਉਸ ਤੋਂ ਬਾਅਦ 5 ਮਹੀਨੇ ਬਾਅਦ ਉਹ ਆ ਕੇ ਜੁਆਇਨ ਕਰਨ, ਤੇ ਕੀ ਉਹਨਾਂ ਨੂੰ ਕੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ? ਕੀ ਇਹਨਾਂ ਨੇ ਇਹੀਓ ਸਜ਼ਾ ਇਸ ਪੰਜ ਗੁਨਾਹਗਾਰਾਂ ਨੂੰ ਦਿੱਤੀ ਹੈ? ਹੋਰ ਵਾਈ ਟਿਲ ਡੇਟ ਜਿਹੜੀ ਉਹਨਾਂ ਨੇ ਕਿਹਾ ਸੀ they will be given exemplary punishment, ਜਿਹੜੀ ਗੌਰਵ ਯਾਦਵ ਜੀ ਨੇ ਮੀਡੀਆ ਨੂੰ ਕਿਹਾ ਸੀ, he is answerable to public that what is that exemplary punishment he has given to these five accused? ਕਿਉਂਕਿ ਪੰਜਾਬ ਦਾ ਡੀਜੀਪੀ ਜਿਹੜਾ ਹੁੰਦਾ ਹੈ, ਸਾਡਾ ਰਖਵਾਲਾ ਹੈ, ਲਾਅ ਐਂਡ ਆਰਡਰ ਦਾ ਰਖਵਾਲਾ ਹੈ। ਅਗਰ ਲਾਅ ਐਂਡ ਆਰਡਰ ਦੇ ਰਖਵਾਲੇ ਹੀ ਲਾਅ ਐਂਡ ਆਰਡਰ ਨਾਲ ਖੇਡਣਾ ਸ਼ੁਰੂ ਕਰ ਦੇਣ, ਬਚਾਉਣਾ ਸ਼ੁਰੂ ਕਰ ਦੇਣ, ਤੇ ਪੰਜਾਬ ਦੀ ਹਾਲਤ 84 ਤੇ ਜਾਣ ਤੋਂ ਕੋਈ ਨਹੀਂ ਰੋਕ ਸਕਦਾ।